ਰਾਜ ਸਭਾ ਦੇ ਡਿਪਟੀ ਚੇਅਰਮੈਨ ਹਰੀਵੰਸ਼ ਨੇ ਸੰਸਦ ਮੈਂਬਰਾਂ ਨੂੰ ਪ੍ਰਭਾਵਸ਼ਾਲੀ ਸੰਸਦ ਮੈਂਬਰ ਬਣਨ ਲਈ ਨਿਯਮਾਂ ਅਤੇ ਪ੍ਰਕਿਰਿਆਵਾਂ, ਕਮੇਟੀ ਦੇ ਕੰਮ, ਆਚਾਰ ਸੰਹਿਤਾ ਅਤੇ ਹੋਰਾਂ ਬਾਰੇ ਜਾਗਰੂਕ ਹੋਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਸਦਨ ਵਿੱਚ ਨਿਯਮ ਸਰਵਉੱਚ ਨੇ ਤੇ ਮੈਂਬਰਾਂ ਨੂੰ ਇਸ ਦੀ ਪੂਰੀ ਭਾਵਨਾ ਨਾਲ ਪਾਲਣਾ ਕਰਨੀ ਚਾਹੀਦੀ ਹੈ। ਉਹ ਨਵੀਂ ਦਿੱਲੀ ਵਿੱਚ ਰਾਜ ਸਭਾ ਦੇ ਨਵੇਂ ਚੁਣੇ ਗਏ ਮੈਂਬਰਾਂ ਦੀ ਦੋ ਦਿਨਾਂ ਓਰੀਐਂਟੇਸ਼ਨ ਵਰਕਸ਼ਾਪ ਵਿੱਚ ਆਪਣਾ ਸਮਾਪਤੀ ਭਾਸ਼ਣ ਦੇ ਰਹੇ ਸਨ। ਹਰੀਵੰਸ਼ ਨੇ ਸੈਸ਼ਨਾਂ ਦੇ ਡਿਜੀਟਲ ਇਕੋ ਫਰੈਂਡਲੀ ਥੀਮ ਦੀ ਸ਼ਲਾਘਾ ਕੀਤੀ, ਜਿਸ ਨੇ ਸੰਸਦ ਮੈਂਬਰਾਂ ਨੂੰ ਮੁੜ ਕੁਸ਼ਲਤਾ ਨਾਲ ਕੰਮ ਕਰਨ ਲਈ ਉਹਨਾਂ ਦੇ ਨਿਪਟਾਰੇ ਅਤੇ ਵੱਖ-ਵੱਖ ਤਕਨਾਲੋਜੀਆਂ ਬਾਰੇ ਅਪਡੇਟ ਕੀਤਾ।
सदन में रूल्स ऑफ प्रोसीजर और कंडक्ट ऑफ बिजनेस सर्वोपरि है। सदन के हम सभी सदस्यों को लेटर और स्पिरिट में इसका पालन करें तो किस तरह से इसका सार्थक असर होगा। एक महत्वपूर्ण काम है सरकार की जवाबदेही करना, हम सांसदों का तय करना। क्वेश्चन our और पार्लियामेंट्री कमेटी सरकार को जवाबदेह बनाए रखने के दो शक्तिशाली पार्लियामेंट्री इक्विपमेंट और टूल है।